ਦੋਸਤੋ, ਤਲਾਕ ਦੇ ਦਸ ਸਾਲਾਂ ਬਾਅਦ ਅਚਾਨਕ ਇੱਕ ਦਿਨ ਪਤਨੀ ਦੁਬਾਰੇ ਆਪਣੇ ਸਹੁਰੇ ਘਰ ਜਾਂਦੀ ਹੈ। ਉਹ ਉੱਥੇ ਆਪਣੇ ਪਤੀ ਦੀ ਹਾਲਤ ਦੇਖਦੀ ਹੈ ਤਾਂ ਹੈਰਾਨ ਰਹਿ ਜਾਂਦੀ ਹੈ ਤੇ ਪਤੀ ਵੀ ਜਦੋਂ ਆਪਣੀ ਪਤਨੀ ਨੂੰ ਦੇਖਦਾ ਹੈ ਕਿ ਉਹ ਉੱਥੇ ਆਈ ਹੈ ਅਤੇ ਉਸ ਦੀ ਹਾਲਤ ਦੇਖਦਾ ਹੈ ਤਾਂ ਇੱਕਦਮ ਚੌਂਕ ਜਾਂਦਾ ਹੈ, ਕਿਉਂਕਿ ਜਿਸ ਪਤਨੀ ਨੂੰ ਦਸ ਸਾਲ ਪਹਿਲਾਂ ਉਹਨੇ ਧੱਕੇ ਮਾਰ ਕੇ ਘਰੋਂ ਕੱਢਿਆ ਸੀ, ਅੱਜ ਉਹ ਪਤਨੀ ਕਰੋੜਾਂ ਦੀ ਕਾਰ ਵਿੱਚ ਬੈਠ ਕੇ ਉੱਥੇ ਆਈ ਸੀ। ਕੀ ਕਾਰਨ ਸੀ ਕਿ ਉਸ ਵਿਅਕਤੀ ਨੇ ਧੱਕੇ ਮਾਰ ਕੇ ਆਪਣੀ ਘਰਵਾਲੀ ਨੂੰ ਬਾਹਰ ਕੱਢ ਦਿੱਤਾ ਸੀ ਅਤੇ ਹੁਣ ਉਹ ਔਰਤ ਵਾਪਸ ਕਿਉਂ ਆਈ ਸੀ? ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਹਰਿਆਣਾ ਦੇ ਜੀਂਦ ਸ਼ਹਿਰ ਵਿੱਚ ਇੱਕ ਮੁੰਡਾ ਰਹਿੰਦਾ ਹੈ, ਜਿਸ ਦਾ ਨਾਮ ਵਿਨੋਦ ਹੈ। ਉਹ ਆਪਣੇ ਮਾਂ-ਬਾਪ ਦੀ ਇਕਲੌਤੀ ਸੰਤਾਨ ਸੀ। ਵਿਨੋਦ ਦੇ ਪਾਪਾ ਦੀ ਸ਼ਹਿਰ ਵਿੱਚ ਇੱਕ ਕਰਿਆਨੇ ਦੀ ਦੁਕਾਨ ਸੀ, ਜਿਹੜੀ ਕਿ ਸ਼ਹਿਰ ਦੇ ਬਿਲਕੁਲ ਵਿਚਕਾਰ ਹੈ ਅਤੇ ਉਹ ਬਹੁਤ ਵਧੀਆ ਚੱਲਦੀ ਹੈ। ਉਹਨਾਂ ਦੇ ਘਰ ਵਿੱਚ ਪੈਸੇ ਰੁਪਏ ਦੀ ਕੋਈ ਕਮੀ ਨਹੀਂ ਸੀ। ਜਦੋਂ ਵਿਨੋਦ ਵੱਡਾ ਹੋ ਜਾਂਦਾ ਹੈ ਤਾਂ ਉਹਦੇ ਘਰ ਵਾਲੇ ਉਹਦਾ ਵਿਆਹ ਕਰਵਾ ਦਿੰਦੇ ਹਨ। ਜਿਸ ਕੁੜੀ ਨਾਲ ਵਿਨੋਦ ਦਾ ਵਿਆਹ ਕਰਵਾਇਆ ਜਾਂਦਾ ਹੈ, ਉਸ ਦਾ ਨਾਮ ਹੈ ਸੋਨੀਆ। ਸੋਨੀਆ ਆਪਣੇ ਘਰ ਵਿੱਚ ਵੱਡੀ ਧੀ ਹੈ ਅਤੇ ਉਸ ਤੋਂ ਛੋਟੇ ਭਰਾ ਦੋ ਹਨ। ਸੋਨੀਆ ਇੱਕ ਵਧੀਆ ਸੁਭਾਅ ਦੀ ਚੰਗੀ ਕੁੜੀ ਸੀ। ਉਹ ਸਹੁਰੇ ਘਰ ਆ ਕੇ ਵਧੀਆ ਢੰਗ ਨਾਲ ਰਹਿੰਦੀ ਹੈ। ਸਹੁਰੇ ਘਰ ਵਿੱਚ ਆਪਣੇ ਸੱਸ ਸਹੁਰੇ ਦਾ ਕਹਿਣਾ ਮੰਨਦੀ ਹੈ ਅਤੇ ਉਹਨਾਂ ਦਾ ਬਹੁਤ ਆਦਰ ਸਤਿਕਾਰ ਕਰਦੀ ਹੈ। ਵਧੀਆ ਢੰਗ ਨਾਲ ਉਹਨਾਂ ਦਾ ਸਮਾਂ ਲੰਘ ਰਿਹਾ ਸੀ, ਪਰ ਉਹਨਾਂ ਦੇ ਘਰ ਨੂੰ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ। ਗੁਆਂਢ ਵਿੱਚ ਕੁਝ ਇਹੋ ਜਿਹੇ ਲੋਕ ਸਨ ਜਿਹੜੇ ਉਹਨਾਂ ਦੇ ਘਰ ਦੀ ਸੁੱਖ ਸ਼ਾਂਤੀ ਅਤੇ ਤਰੱਕੀ ਨੂੰ ਦੇਖ ਕੇ ਮੱਚਦੇ ਸੀ। ਵਿਨੋਦ ਦੇ ਕਈ ਦੋਸਤ ਵੀ ਉਸ ਤੋਂ ਖਾਰ ਖਾਂਦੇ ਸੀ। ਉਹ ਉਸ ਨੂੰ ਉਲਟੀਆਂ ਸਿੱਧੀਆਂ ਗੱਲਾਂ ਸਿਖਾਉਣ ਲੱਗਦੇ ਹਨ। ਉਹ ਉਸ ਨੂੰ ਨਸ਼ੇ 'ਤੇ ਲਗਾ ਦਿੰਦੇ ਹਨ। ਉਹ ਪਹਿਲਾਂ ਥੋੜ੍ਹਾ ਬਹੁਤ ਨਸ਼ਾ ਕਰਦਾ ਹੈ ਅਤੇ ਫਿਰ ਸ਼ਰਾਬ ਪੀਣ ਲੱਗ ਜਾਂਦਾ ਹੈ ਅਤੇ ਕਦੇ ਕੁਝ ਹੋਰ ਖਾ ਲੈਂਦਾ ਹੈ, ਪਰ ਹੌਲੀ ਹੌਲੀ ਉਹ ਦਿਨ ਰਾਤ ਵੀ ਸ਼ਰਾਬ ਪੀਣ ਲੱਗਦਾ ਹੈ। ਸੋਨੀਆ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਉਹ ਉਸ ਨੂੰ ਸ਼ਰਾਬ ਪੀਣ ਤੋਂ ਹਟਾਉਂਦੀ ਹੈ, ਪਰ ਵਿਨੋਦ ਉਹਦੀ ਇੱਕ ਗੱਲ ਨਹੀਂ ਸੁਣਦਾ, ਸਗੋਂ ਉਲਟਾ ਉਹਦੇ ਨਾਲ ਲੜਾਈ ਕਰਨ ਲੱਗ ਜਾਂਦਾ ਹੈ। ਸੋਨੀਆ ਇਸ ਬਾਰੇ ਆਪਣੇ ਸੱਸ ਸਹੁਰੇ ਨਾਲ ਗੱਲ ਕਰਦੀ ਹੈ। ਮਾਂ ਪਿਓ ਦੀ ਗੱਲ ਦਾ ਅਸਰ ਥੋੜ੍ਹਾ ਬਹੁਤਾ ਵਿਨੋਦ 'ਤੇ ਹੁੰਦਾ ਹੈ ਅਤੇ ਉਹ ਆਪਣੇ ਆਪ ਨੂੰ ਕੁਝ ਹੱਦ ਤੱਕ ਕੰਟਰੋਲ ਕਰ ਲੈਂਦਾ ਹੈ। ਵਿਨੋਦ ਪਹਿਲਾਂ ਨਾਲੋਂ ਸੁਧਰ ਤਾਂ ਗਿਆ ਸੀ। ਉਹ ਹੁਣ ਘਰ ਵਿੱਚ ਸ਼ਰਾਬ ਪੀ ਕੇ ਨਹੀਂ ਸੀ ਆਉਂਦਾ, ਸਿਰਫ ਬਾਹਰ ਹੀ ਪੀਂਦਾ ਸੀ। ਹੌਲੀ ਹੌਲੀ ਇਸੇ ਤਰ੍ਹਾਂ ਉਹਨਾਂ ਦੇ ਵਿਆਹ ਨੂੰ ਡੇਢ ਸਾਲ ਹੋ ਜਾਂਦਾ ਹੈ। ਸੋਨੀਆ ਇੱਕ ਲੜਕੇ ਨੂੰ ਜਨਮ ਦਿੰਦੀ ਹੈ। ਜਦੋਂ ਵਿਨੋਦ ਦੇ ਘਰ ਮੁੰਡਾ ਹੁੰਦਾ ਹੈ ਤਾਂ ਵਿਨੋਦ ਦੇ ਦੋਸਤ ਉਸ ਤੋਂ ਪਾਰਟੀ ਮੰਗਣ ਲੱਗਦੇ ਹਨ। ਵਿਨੋਦ ਆਪਣੇ ਦੋਸਤਾਂ ਨਾਲ ਪਾਰਟੀ ਵਿੱਚ ਬਹੁਤ ਜ਼ਿਆਦਾ ਸ਼ਰਾਬ ਪੀ ਲੈਂਦਾ ਹੈ ਅਤੇ ਸ਼ਰਾਬ ਪੀ ਕੇ ਘਰ ਆਉਂਦਾ ਹੈ। ਇਹ ਦੇਖ ਕੇ ਸੋਨੀਆ ਉਸ ਨਾਲ ਲੜਨ ਲੱਗ ਜਾਂਦੀ ਹੈ। ਸ਼ਰਾਬ ਦੇ ਨਸ਼ੇ ਵਿੱਚ ਵਿਨੋਦ ਉਸ ਨੂੰ ਕੁੱਟ ਦਿੰਦਾ ਹੈ। ਸੋਨੀਆ ਨੂੰ ਕੁੱਟ ਕੇ ਵਿਨੋਦ ਘਰੋਂ ਬਾਹਰ ਚਲਾ ਜਾਂਦਾ ਹੈ। ਸੋਨੀਆ ਦੇ ਕਾਫੀ ਸੱਟਾਂ ਵੱਜੀਆਂ ਸਨ। ਵਿਨੋਦ ਤਾਂ ਆਪਣੇ ਦੋਸਤਾਂ ਕੋਲ ਦੁਬਾਰਾ ਵਾਪਸ ਚਲਾ ਜਾਂਦਾ ਹੈ। ਉੱਥੇ ਬੈਠ ਕੇ ਦੁਬਾਰੇ ਸ਼ਰਾਬ ਪੀਣ ਲੱਗਦਾ ਹੈ। ਜਦੋਂ ਵਿਨੋਦ ਦੇ ਮੰਮੀ ਪਾਪਾ ਨੂੰ ਇਹ ਪਤਾ ਲੱਗਦਾ ਹੈ ਕਿ ਬਹੂ ਦੇ ਕਾਫੀ ਚੋਟਾਂ ਵੱਜੀਆਂ ਹਨ, ਉਹ ਸੋਨੀਆ ਨੂੰ ਹਸਪਤਾਲ ਲੈ ਜਾਂਦੇ ਹਨ। ਉਸ ਦਾ ਇਲਾਜ ਕਰਵਾ ਕੇ ਵਾਪਸ ਘਰ ਲੈ ਆਉਂਦੇ ਹਨ। ਅਗਲੇ ਦਿਨ ਸਵੇਰੇ ਜਦੋਂ ਵਿਨੋਦ ਵਾਪਸ ਘਰ ਆਉਂਦਾ ਹੈ।
ਉਹਦੇ ਮਾਂ-ਪਿਓ ਉਸ ਨੂੰ ਸਮਝਾਉਣ ਲੱਗਦੇ ਹਨ, ਪਰ ਉਹ ਉਹਨਾਂ ਦੀ ਇੱਕ ਗੱਲ ਨਹੀਂ ਸੁਣਦਾ। ਵਿਨੋਦ ਦਾ ਸ਼ਰਾਬ ਪੀਣਾ ਹੁਣ ਦਿਨੋਂ-ਦਿਨ ਵੱਧ ਗਿਆ ਸੀ। ਇਸ ਸਭ ਤੋਂ ਤੰਗ ਹੋ ਕੇ ਸੋਨੀਆ ਇੱਕ ਦਿਨ ਰੁੱਸ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਪਰ ਇਸ ਗੱਲ ਦਾ ਵਿਨੋਦ ਨੂੰ ਕੋਈ ਫਰਕ ਨਹੀਂ ਪੈਂਦਾ। ਉਸ ਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ ਕਿ ਉਹਦੀ ਘਰਵਾਲੀ ਤੇ ਉਹਦਾ ਪੁੱਤ ਛੋਟਾ ਜਿਹਾ ਸੀ, ਉਹਦੇ ਨਾਲ ਨਹੀਂ ਰਹਿ ਰਹੇ। ਜਦੋਂ ਮਾਂ-ਪਿਓ ਸਮਝਾਉਂਦੇ, ਉਹਨਾਂ ਦੀ ਗੱਲ ਦਾ ਵੀ ਕੋਈ ਅਸਰ ਨਹੀਂ ਸੀ ਹੁੰਦਾ ਉਹਦੇ 'ਤੇ। ਵਿਨੋਦ ਦਿਨ ਰਾਤ ਇੱਕ ਕਰਕੇ ਸ਼ਰਾਬ ਪੀਣ ਲੱਗਦਾ ਹੈ। ਇਹ ਦੇਖ ਕੇ ਵਿਨੋਦ ਦੇ ਪਾਪਾ ਕਾਫੀ ਪਰੇਸ਼ਾਨ ਹੋ ਗਏ ਸਨ। ਉਹ ਆਪ ਹੀ ਸੋਨੀਆ ਨੂੰ ਲੈਣ ਉਹਦੇ ਪੇਕੇ ਘਰ ਚਲੇ ਗਏ। ਉਹ ਉਸ ਨੂੰ ਕਹਿੰਦੇ ਨੇ ਕਿ ਪੁੱਤ, ਤੂੰ ਹੀ ਉਹਨੂੰ ਸੰਭਾਲ ਸਕਦੀ ਹੈ, ਉਹ ਤਾਂ ਹੁਣ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ। ਤੂੰ ਮੇਰੇ ਨਾਲ ਚੱਲ, ਤੇਰਾ ਘਰ ਖਰਾਬ ਹੋ ਰਿਹਾ ਹੈ, ਤੂੰ ਆਪਣੇ ਘਰ ਨੂੰ ਵਸਾ ਲੈ। ਇਹ ਸਭ ਕੁਝ ਕਹਿ ਕੇ ਵਿਨੋਦ ਦੇ ਪਾਪਾ ਸੋਨੀਆ ਨੂੰ ਨਾਲ ਲੈ ਆਉਂਦੇ ਹਨ। ਸ਼ਾਮ ਨੂੰ ਜਦੋਂ ਵਿਨੋਦ ਘਰ ਆਉਂਦਾ ਹੈ ਤਾਂ ਉਹਦੀ ਸ਼ਰਾਬ ਪੀਤੀ ਹੋਈ ਸੀ। ਉਹ ਸੋਨੀਆ ਨੂੰ ਦੇਖ ਕੇ ਨਾਰਾਜ਼ ਹੋ ਜਾਂਦਾ ਹੈ, ਉਸ ਨੂੰ ਗਾਲਾਂ ਕੱਢਣ ਲੱਗਦਾ ਹੈ। ਉਹ ਸੋਨੀਆ ਨੂੰ ਕਹਿਣ ਲੱਗਦਾ ਹੈ ਕਿ ਹੁਣ ਇੱਥੇ ਤੇਰਾ ਕੀ ਹੈ, ਨਿਕਲ ਜਾ ਮੇਰੇ ਘਰ ਤੋਂ। ਉਹ ਸੋਨੀਆ ਦਾ ਹੱਥ ਫੜ ਕੇ ਰਾਤ ਦੇ ਸਮੇਂ ਉਹਨੂੰ ਘਰ ਤੋਂ ਕੱਢ ਦਿੰਦਾ ਹੈ। ਜਦੋਂ ਵਿਨੋਦ ਦੇ ਪਾਪਾ ਉਸਨੂੰ ਕਹਿਣ ਲੱਗਦੇ ਨੇ ਕਿ ਸੋਨੀਆ ਨੂੰ ਮੈਂ ਲੈ ਕੇ ਆਇਆ ਹਾਂ, ਉਹ ਉਹਨਾਂ ਨਾਲ ਵੀ ਲੜਾਈ ਕਰਨ ਲੱਗ ਜਾਂਦਾ ਹੈ। ਉਹ ਉਹਨਾਂ ਨੂੰ ਵੀ ਕਹਿੰਦਾ ਹੈ ਕਿ ਤੁਸੀਂ ਵੀ ਮੇਰੇ ਘਰ ਤੋਂ ਨਿਕਲ ਜਾਓ, ਮੈਨੂੰ ਕਿਸੇ ਦੀ ਲੋੜ ਨਹੀਂ। ਰਾਤ ਨੂੰ ਸੋਨੀਆ ਆਪਣੇ ਪਾਪਾ ਨੂੰ ਫੋਨ ਕਰਦੀ ਹੈ। ਉਹ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਉਹ ਆਪਣੇ ਛੋਟੇ ਜਿਹੇ ਪੁੱਤ ਨੂੰ ਵੀ ਨਾਲ ਲੈ ਜਾਂਦੀ ਹੈ। ਜੋ ਕੁਝ ਉਸਨੇ ਉਸ ਦਿਨ ਦੇਖਿਆ ਸੀ, ਉਸ ਤੋਂ ਬਾਅਦ ਉਹਨੂੰ ਕੋਈ ਉਮੀਦ ਨਹੀਂ ਸੀ ਕਿ ਉਹਦਾ ਘਰ ਵਸੇਗਾ। ਇਸ ਲਈ ਉਹ ਆਪਣੇ ਪੇਕੇ ਘਰ ਬੈਠੀ ਰਹਿੰਦੀ ਹੈ, ਮੁੜ ਵਾਪਸ ਆਉਣ ਦੀ ਸੋਚਦੀ ਵੀ ਨਹੀਂ। ਵਿਨੋਦ ਦੇ ਦੋਸਤ ਉਸਨੂੰ ਕਹਿਣ ਲੱਗਦੇ ਨੇ ਕਿ ਤੂੰ ਆਪਣੀ ਘਰਵਾਲੀ ਨੂੰ ਤਲਾਕ ਦੇ ਦੇ, ਨਹੀਂ ਤਾਂ ਤੇਰਾ ਪਿਓ ਵਾਰੀ-ਵਾਰੀ ਉਹਨੂੰ ਇੱਥੇ ਲੈ ਕੇ ਆਵੇਗਾ, ਉਹ ਆ ਕੇ ਤੇਰੇ ਕੰਮ 'ਚ ਟੰਗ ਫਸਾਵੇਗੀ। ਵਿਨੋਦ ਨਸ਼ੇ ਦੀ ਹਾਲਤ ਵਿੱਚ ਹੀ ਵਕੀਲ ਕੋਲ ਚਲਾ ਜਾਂਦਾ ਹੈ। ਉਹ ਵਕੀਲ ਨੂੰ ਆਪਣਾ ਤਲਾਕ ਕਰਾਉਣ ਲਈ ਕਹਿਣ ਲੱਗਦਾ ਹੈ। ਤਿੰਨ ਚਾਰ ਮਹੀਨਿਆਂ ਵਿੱਚ ਹੀ ਵਿਨੋਦ ਦਾ ਤੇ ਸੋਨੀਆ ਦਾ ਤਲਾਕ ਹੋ ਜਾਂਦਾ ਹੈ। ਵਿਨੋਦ ਦੇ ਮਾਂ-ਬਾਪ ਇਹ ਸਭ ਤੋਂ ਦੁਖੀ ਸੀ, ਪਰ ਉਹ ਵਿਚਾਰੇ ਕਰ ਵੀ ਕੀ ਸਕਦੇ ਸਨ। ਉਹ ਬਹੁਤ ਹੀ ਪਰੇਸ਼ਾਨ ਰਹਿਣ ਲੱਗ ਜਾਂਦੇ ਹਨ। ਇਸੇ ਪਰੇਸ਼ਾਨੀ ਦੇ ਚੱਲਦੇ ਥੋੜ੍ਹੇ ਟਾਈਮ ਵਿੱਚ ਵਿਨੋਦ ਦੇ ਪਾਪਾ ਦੀ ਮੌਤ ਹੋ ਜਾਂਦੀ ਹੈ। ਪਰ ਵਿਨੋਦ ਨੂੰ ਆਪਣੇ ਪਾਪਾ ਦੀ ਮੌਤ ਦਾ ਕੋਈ ਅਫਸੋਸ ਨਹੀਂ ਸੀ, ਉਹਨੂੰ ਤਾਂ ਸਿਰਫ ਆਪਣੀ ਸ਼ਰਾਬ ਨਾਲ ਮਤਲਬ ਸੀ। ਸੋਨੀਆ ਦੇ ਤਲਾਕ ਹੋਏ ਨੂੰ ਹੁਣ ਇੱਕ ਸਾਲ ਹੋ ਗਿਆ ਸੀ। ਸੋਨੀਆ ਦਾ ਪਾਪਾ ਉਸ ਨੂੰ ਦੂਜਾ ਵਿਆਹ ਕਰਵਾਉਣ ਲਈ ਕਹਿਣ ਲੱਗਦਾ ਹੈ, ਪਰ ਸੋਨੀਆ ਇਨਕਾਰ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਆਪਣੇ ਪੁੱਤ ਦੇ ਸਹਾਰੇ ਹੀ ਆਪਣੀ ਜ਼ਿੰਦਗੀ ਕੱਢ ਲਵਾਂਗੀ, ਹੁਣ ਮੈਂ ਦੂਜਾ ਵਿਆਹ ਨਹੀਂ ਕਰਵਾਵਾਂਗੀ। ਸੋਨੀਆ ਦਾ ਪੁੱਤ ਸੋਨੀਆ ਦੇ ਕੋਲ ਹੀ ਸੀ, ਕਿਉਂਕਿ ਵਿਨੋਦ ਨੇ ਕਦੇ ਵੀ ਕੋਰਟ ਵਿੱਚ ਇਹ ਨਹੀਂ ਸੀ ਕਿਹਾ ਕਿ ਮੈਨੂੰ ਮੇਰਾ ਪੁੱਤ ਚਾਹੀਦਾ ਹੈ। ਉਹਨੂੰ ਤਾਂ ਸਿਰਫ ਆਪਣੀ ਆਜ਼ਾਦੀ ਤੇ ਆਪਣੀ ਸ਼ਰਾਬ ਚਾਹੀਦੀ ਸੀ, ਬੱਚੇ ਦਾ ਕੋਈ ਮੋਹ ਨਹੀਂ ਸੀ ਉਸਨੂੰ। ਇਸ ਤੋਂ ਬਾਅਦ ਸੋਨੀਆ ਸਰਸੇ ਆ ਕੇ ਰਹਿਣ ਲੱਗ ਜਾਂਦੀ ਹੈ। ਉੱਥੇ ਹੀ ਆਪਣੀ ਇੱਕ ਛੋਟੀ ਜਿਹੀ ਬੁਟੀਕ ਖੋਲ੍ਹ ਲੈਂਦੀ ਹੈ। ਸੋਨੀਆ ਪੜ੍ਹੀ ਲਿਖੀ ਸੀ, ਉਹਨੂੰ ਸਿਲਾਈ ਕਢਾਈ ਦੇ ਕੰਮਾਂ ਦਾ ਬਹੁਤ ਸ਼ੌਂਕ ਸੀ। ਉਹ ਬੁਟੀਕ ਵਿੱਚ ਦਿਨ ਰਾਤ ਮਿਹਨਤ ਕਰਦੀ ਹੈ।
ਥੋੜ੍ਹੇ ਸਮੇਂ ਵਿੱਚ ਹੀ ਸੋਨੀਆ ਦਾ ਬੁਟੀਕ ਬਹੁਤ ਵਧੀਆ ਚੱਲਦਾ ਹੈ। ਸਾਰੇ ਪਾਸੇ ਉਸਦੀ ਬੁਟੀਕ ਦਾ ਨਾਮ ਹੋ ਜਾਂਦਾ ਹੈ। ਸੋਨੀਆ ਜੋ ਵੀ ਕੰਮ ਫੜਦੀ, ਵਧੀਆ ਢੰਗ ਨਾਲ ਕਰਦੀ। ਉਹ ਆਪਣੇ ਗਾਹਕਾਂ ਨੂੰ ਖੁਸ਼ ਕਰਕੇ ਤੋਰਦੀ ਸੀ। ਆਸੇ-ਪਾਸੇ ਦੇ ਪਿੰਡਾਂ ਤੇ ਸ਼ਹਿਰ ਦੀਆਂ ਬਹੁਤ ਸਾਰੀਆਂ ਔਰਤਾਂ ਹੁਣ ਸੋਨੀਆ ਦੀ ਬੁਟੀਕ ਉੱਤੇ ਆਉਣ ਲੱਗਦੀਆਂ ਨੇ। ਸੋਨੀਆ ਦੀ ਬੁਟੀਕ ਦਾ ਕੰਮ ਬਹੁਤ ਵੱਧ ਗਿਆ ਸੀ। ਉਹਨੇ ਆਪਣੇ ਕਾਰੀਗਰ ਰੱਖੇ ਹੋਏ ਸਨ। ਦੋ ਸਾਲਾਂ ਵਿੱਚ ਉਹਨੇ ਬੁਟੀਕ ਤੋਂ ਇੰਨੇ ਕੁ ਪੈਸੇ ਕਮਾ ਲਏ ਕਿ ਉਹ ਆਪਣਾ ਘਰ ਆਪ ਖਰੀਦ ਸਕਦੀ ਸੀ। ਉਹ ਸਰਸੇ ਸ਼ਹਿਰ ਵਿੱਚ ਆਪਣਾ ਇੱਕ ਘਰ ਖਰੀਦ ਲੈਂਦੀ ਹੈ ਤੇ ਉੱਥੇ ਰਹਿਣ ਲੱਗ ਜਾਂਦੀ ਹੈ। ਆਪਣਾ ਘਰ ਹੋ ਗਿਆ ਸੀ ਉਸਦਾ, ਆਪਣੀ ਬੁਟੀਕ ਹੋ ਗਈ। ਇਸ ਤੋਂ ਬਾਅਦ ਉਹ ਦਿਨ ਰਾਤ ਮਿਹਨਤ ਕਰਦੀ ਹੈ ਤੇ ਪਿੱਛੇ ਮੁੜ ਕੇ ਨਹੀਂ ਦੇਖਦੀ। ਹੁਣ ਉਸਦਾ ਮੁੰਡਾ ਵੀ ਸਕੂਲ ਜਾਣ ਲੱਗ ਗਿਆ ਸੀ। ਉਹ ਉਸਨੂੰ ਸ਼ਹਿਰ ਦੇ ਵਧੀਆ ਸਕੂਲ ਵਿੱਚ ਦਾਖਲਾ ਕਰਵਾਉਂਦੀ ਹੈ। ਸੋਨੀਆ ਆਪਣੀ ਬੁਟੀਕ ਦੀਆਂ ਕਈ ਫਰੈਂਚਾਈਜ਼ ਖੋਲ੍ਹ ਲੈਂਦੀ ਹੈ। ਉਹ ਸ਼ਹਿਰ ਵਿੱਚ ਦੋ ਬੁਟੀਕਾਂ ਹੋਰ ਖੋਲ੍ਹ ਲੈਂਦੀ ਹੈ। ਆਸ-ਪਾਸ ਦੇ ਸ਼ਹਿਰਾਂ ਵਿੱਚ ਤੇ ਪੰਜਾਬ ਦੇ ਵੀ ਕਈ ਵੱਡੇ ਸ਼ਹਿਰਾਂ ਵਿੱਚ ਉਹਨੇ ਬੁਟੀਕਾਂ ਖੋਲ੍ਹ ਦਿੱਤੀਆਂ ਸੀ। ਹੁਣ ਤੱਕ ਉਸਨੇ ਕੁੱਲ ਛੇ ਬੁਟੀਕਾਂ ਖੋਲ੍ਹ ਲਈਆਂ ਸਨ। ਉਹ ਸਾਰੀਆਂ ਬੁਟੀਕਾਂ ਦਾ ਧਿਆਨ ਆਪ ਰੱਖਦੀ। ਅਤੇ ਹੁਣ ਸੋਨੀਆ ਕੋਲ ਰੁਪਏ ਪੈਸੇ ਦੀ ਕੋਈ ਕਮੀ ਨਹੀਂ ਸੀ। ਇਸ ਤਰ੍ਹਾਂ ਸਮਾਂ ਲੰਘਦਾ ਰਹਿੰਦਾ ਹੈ। ਸੋਨੀਆ ਦਾ ਪੁੱਤ ਸੱਤ ਸਾਲ ਦਾ ਹੋ ਗਿਆ ਸੀ। ਇੱਕ ਦਿਨ ਉਹ ਸਕੂਲੋਂ ਆ ਕੇ ਸੋਨੀਆ ਨੂੰ ਕਹਿਣ ਲੱਗਦਾ ਹੈ ਕਿ ਮੰਮੀ, ਸਭ ਦੇ ਪਾਪਾ ਉਹਨਾਂ ਨੂੰ ਸਕੂਲ ਲੈਣ ਆਉਂਦੇ ਹਨ ਤੇ ਮੇਰੇ ਪਾਪਾ ਕਿਉਂ ਨਹੀਂ ਆਉਂਦੇ, ਉਹ ਕਿੱਥੇ ਰਹਿੰਦੇ ਹਨ? ਇਸ ਸਭ ਦਾ ਸੋਨੀਆ ਕੋਲ ਕੋਈ ਜਵਾਬ ਨਹੀਂ ਸੀ, ਕਿਉਂਕਿ ਸੋਨੀਆ ਦਾ ਤਲਾਕ ਹੋ ਗਿਆ ਸੀ। ਇਸ ਲਈ ਉਹ ਕਰ ਵੀ ਕੀ ਸਕਦੀ ਸੀ। ਉਹ ਆਪਣੇ ਪੁੱਤ ਨੂੰ ਝੂਠਾ ਲਾਰਾ ਲਾ ਦਿੰਦੀ ਹੈ। ਉਹ ਕਹਿੰਦੀ ਹੈ ਕਿ ਤੇਰੇ ਪਾਪਾ ਆਸਟ੍ਰੇਲੀਆ ਗਏ ਹਨ, ਜਲਦੀ ਵਾਪਸ ਆਉਣਗੇ। ਉਹ ਆ ਕੇ ਤੇਰੇ ਨਾਲ ਖੇਡਣਗੇ, ਤੇਰੇ ਲਈ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਆਉਣਗੇ। ਇਹ ਸਭ ਕਹਿ ਕੇ ਉਹਨੇ ਆਪਣੇ ਪੁੱਤ ਨੂੰ ਤਾਂ ਸਮਝਾ ਦਿੱਤਾ, ਪਰ ਉਹ ਆਪਣੇ ਆਪ ਵਿੱਚ ਦੁਖੀ ਹੋ ਗਈ। ਹੌਲੀ-ਹੌਲੀ ਇਸੇ ਤਰ੍ਹਾਂ ਸਮਾਂ ਲੰਘਦਾ ਜਾਂਦਾ ਹੈ। ਹੁਣ ਸੋਨੀਆ ਦੇ ਤਲਾਕ ਨੂੰ ਦਸ ਸਾਲ ਹੋ ਗਏ ਸਨ। ਦਸ ਸਾਲਾਂ ਵਿੱਚ ਉਸਨੇ ਬਹੁਤ ਪੈਸੇ ਕਮਾ ਲਏ ਸਨ। ਉਹਨੇ ਆਪਣੀ ਇੱਕ ਵਧੀਆ ਤੇ ਵੱਡੀ ਕਾਰ ਖਰੀਦ ਲਈ ਸੀ, ਜਿਸ ਰਾਹੀਂ ਉਹ ਆਪਣੀਆਂ ਬੁਟੀਕਾਂ ਉੱਤੇ ਜਾ ਕੇ ਉਹਨਾਂ ਦਾ ਹਿਸਾਬ ਕਿਤਾਬ ਦੇਖਦੀ ਸੀ। ਉਹਨੇ ਆਪਣੇ ਕਾਰੀਗਰ ਤਨਖਾਹ 'ਤੇ ਰੱਖੇ ਹੋਏ ਸਨ। ਉਹਦਾ ਵਧੀਆ ਕੰਮ ਚੱਲ ਰਿਹਾ ਸੀ। ਇੱਕ ਦਿਨ ਸੋਨੀਆ ਜਦੋਂ ਆਪਣੀ ਬੁਟੀਕ 'ਤੇ ਬੈਠੀ ਸੀ ਤਾਂ ਉਹਦੇ ਸਹੁਰਿਆਂ ਦੇ ਸ਼ਹਿਰ ਤੋਂ ਇੱਕ ਔਰਤ ਉਹਦੇ ਕੋਲੋਂ ਸੂਟ ਬਣਵਾਉਣ ਲਈ ਆਈ ਸੀ। ਗੱਲਾਂ-ਗੱਲਾਂ ਵਿੱਚ ਜਦੋਂ ਸੋਨੀਆ ਨੂੰ ਪਤਾ ਲੱਗਦਾ ਹੈ ਕਿ ਇਹ ਔਰਤ ਜੀਂਦ ਦੀ ਹੈ ਤੇ ਜੀਂਦ ਦਾ ਨਾਂ ਸੁਣ ਕੇ ਇੱਕ ਵਾਰੀ ਉਹਨੂੰ ਉਹ ਸਭ ਗੱਲਾਂ ਯਾਦ ਆ ਜਾਂਦੀਆਂ ਹਨ, ਜਦੋਂ ਉਹਦਾ ਪੁੱਤ ਉਸ ਤੋਂ ਆਪਣੇ ਪਾਪਾ ਬਾਰੇ ਪੁੱਛਦਾ ਹੈ। ਸੋਨੀਆ ਉਸਨੂੰ ਪੁੱਛਣ ਲੱਗਦੀ ਹੈ ਕਿ ਉੱਥੇ ਇੱਕ ਇਸ ਤਰ੍ਹਾਂ ਦਾ ਵਿਅਕਤੀ ਰਹਿੰਦਾ ਸੀ, ਜਿਨ੍ਹਾਂ ਦੀ ਸ਼ਹਿਰ 'ਚ ਕਰਿਆਨੇ ਦੀ ਦੁਕਾਨ ਸੀ, ਵਧੀਆ ਪਰਿਵਾਰ ਸੀ, ਇਕੱਲਾ ਹੀ ਮੁੰਡਾ ਸੀ। ਤਾਂ ਉਹ ਕਹਿੰਦੀ ਹੈ ਕਿ ਹਾਂ ਦੀਦੀ, ਸਾਡਾ ਘਰ ਉਹਨਾਂ ਤੋਂ ਥੋੜ੍ਹੀ ਜਿਹੀ ਦੂਰ ਹੈ, ਪਰ ਉਹਨਾਂ ਬਾਰੇ ਤਾਂ ਸਾਰਿਆਂ ਨੂੰ ਪਤਾ ਹੈ। ਸੋਨੀਆ ਉਸਨੂੰ ਪੁੱਛਦੀ ਹੈ, ਕੀ ਕੀ ਪਤਾ ਹੈ ਸਾਰਿਆਂ ਨੂੰ ਉਹਨਾਂ ਬਾਰੇ? ਉਹ ਔਰਤ ਸੋਨੀਆ ਨੂੰ ਦੱਸਦੀ ਹੈ ਕਿ ਜਿਸ ਨੂੰ ਸੁਣ ਕੇ ਸੋਨੀਆ ਹੈਰਾਨ ਰਹਿ ਜਾਂਦੀ ਹੈ। ਔਰਤ ਸੋਨੀਆ ਨੂੰ ਦੱਸਦੀ ਹੈ ਕਿ ਦੀਦੀ, ਤੁਸੀਂ ਉਹਨਾਂ ਬਾਰੇ ਕਿਉਂ ਪੁੱਛ ਰਹੇ ਹੋ? ਤਾਂ ਸੋਨੀਆ ਉਸ ਔਰਤ ਨੂੰ ਦੱਸਦੀ ਹੈ ਕਿ ਮੈਂ ਪਹਿਲਾਂ ਉਸ ਘਰ ਦੀ ਨੂੰਹ ਸੀ, ਪਰ ਦਸ ਸਾਲ ਪਹਿਲਾਂ ਸਾਡਾ ਤਲਾਕ ਹੋ ਗਿਆ। ਫਿਰ ਉਹ ਔਰਤ ਹੋਰ ਵੀ ਜ਼ਿਆਦਾ ਡਿਟੇਲ ਨਾਲ ਉਹਦੇ ਬਾਰੇ ਦੱਸਦੀ ਹੈ, ਜਿਸ ਨੂੰ ਸੁਣ ਕੇ ਸੋਨੀਆ ਦਾ ਦਿਮਾਗ ਖਰਾਬ ਹੋ ਜਾਂਦਾ ਹੈ। ਉਹ ਕਿਵੇਂ ਵੀ ਕਰਕੇ ਇੱਕ ਵਾਰੀ ਉਸ ਘਰ ਵਿੱਚ ਜਾਣਾ ਚਾਹੁੰਦੀ ਹੈ। ਉਹ ਆਪਣੀ ਬੁਟੀਕ ਉੱਤੇ ਕੰਮ ਕਰਦੀ ਇੱਕ ਔਰਤ, ਜਿਸ ਦਾ ਨਾਮ ਸ਼ੀਲਾ ਸੀ, ਉਹਨੂੰ ਕਹਿੰਦੀ ਹੈ ਕਿ ਜਦੋਂ ਮੇਰਾ ਪੁੱਤ ਸਕੂਲੋਂ ਆਵੇਗਾ।
ਤੂੰ ਉਹਨੂੰ ਆਪਣੇ ਕੋਲ ਰੱਖ ਲਵੀਂ ਤੇ ਆ ਕੇ ਮੈਂ ਲੈ ਜਾਵਾਂਗੀ। ਕਿਉਂਕਿ ਸੋਨੀਆ ਉਸ ਔਰਤ 'ਤੇ ਬਹੁਤ ਯਕੀਨ ਰੱਖਦੀ ਸੀ। ਜਦੋਂ ਵੀ ਕਦੇ ਉਸਨੂੰ ਬਾਹਰ ਜਾਣਾ ਪੈਂਦਾ ਤਾਂ ਉਹ ਆਪਣੇ ਪੁੱਤ ਨੂੰ ਉਸ ਔਰਤ ਕੋਲ ਛੱਡ ਕੇ ਚਲੀ ਜਾਂਦੀ ਸੀ। ਇਸ ਤੋਂ ਬਾਅਦ ਸੋਨੀਆ ਆਪਣੀ ਕਾਰ ਵਿੱਚ ਸਹੁਰੇ ਘਰ ਚਲੀ ਜਾਂਦੀ ਹੈ ਅਤੇ ਆਪਣੇ ਘਰ ਦੇ ਅੱਗੇ ਜਾ ਕੇ ਆਪਣੀ ਵੱਡੀ ਕਾਰ ਨੂੰ ਰੋਕ ਦਿੰਦੀ ਹੈ। ਗੁਆਂਢ ਦੇ ਲੋਕ ਇੰਨੀ ਵੱਡੀ ਕਾਰ ਨੂੰ ਵਿਨੋਦ ਦੇ ਘਰ ਦੇ ਅੱਗੇ ਦੇਖਦੇ ਹਨ ਤਾਂ ਦੇਖਣ ਲੱਗਦੇ ਨੇ ਕਿ ਇਹਨਾਂ ਦੇ ਘਰੇ ਕੌਣ ਆਇਆ ਹੈ, ਕਿਉਂਕਿ ਵਿਨੋਦ ਦਾ ਕੰਮਕਾਰ ਠੱਪ ਹੋ ਗਿਆ ਸੀ ਅਤੇ ਉਹਨਾਂ ਦੇ ਘਰ ਦੇ ਹਾਲਾਤ ਚੰਗੇ ਨਹੀਂ ਸੀ। ਉਹ ਘਰ ਵਿੱਚ ਲਾਚਾਰ ਹੋ ਕੇ ਪਿਆ ਰਹਿੰਦਾ ਸੀ। ਸੋਨੀਆ ਕਾਰ ਤੋਂ ਉਤਰਦੀ ਹੈ, ਪਰ ਉਸਨੂੰ ਕਿਸੇ ਨੇ ਨਹੀਂ ਸੀ ਪਹਿਚਾਣਿਆ ਕਿ ਇਹ ਉਹੀ ਵਿਨੋਦ ਦੀ ਪਤਨੀ ਹੈ ਜਿਹਨੂੰ ਉਹਨਾਂ ਨੇ ਧੱਕੇ ਮਾਰ ਕੇ ਘਰ ਤੋਂ ਕੱਢਿਆ ਸੀ। ਹੁਣ ਦਸ ਸਾਲ ਹੋ ਗਏ ਸੀ। ਦਸ ਸਾਲ ਪਹਿਲਾਂ ਉਹ ਉੱਥੋਂ ਜਾ ਚੁੱਕੀ ਸੀ। ਉਹਦੇ ਕੋਲ ਹੁਣ ਕਾਫੀ ਪੈਸੇ ਸੀ ਅਤੇ ਪੈਸਾ ਇਨਸਾਨ ਦੀ ਕਾਇਆ ਪਲਟ ਦਿੰਦਾ ਹੈ। ਉਹ ਘਰ ਦੇ ਮੇਨ ਗੇਟ 'ਤੇ ਜਾਂਦੀ ਹੈ, ਦਰਵਾਜ਼ਾ ਖੜਖੜਾਉਂਦੀ ਹੈ। ਅੰਦਰੋਂ ਆਵਾਜ਼ ਆਉਂਦੀ ਹੈ, ਦਰਵਾਜ਼ਾ ਖੁੱਲ੍ਹਦਾ ਹੈ, ਅੰਦਰ ਆ ਜਾਓ। ਸੋਨੀਆ ਹੌਲੀ-ਹੌਲੀ ਘਰ ਦੇ ਅੰਦਰ ਚਲੀ ਜਾਂਦੀ ਹੈ। ਜਿਵੇਂ ਹੀ ਉਹ ਥੋੜ੍ਹੀ ਜਿਹੀ ਅੰਦਰ ਜਾਂਦੀ ਹੈ ਤਾਂ ਦੇਖਦੀ ਹੈ ਕਿ ਘਰ ਦੇ ਬਰਾਂਡੇ ਵਿੱਚ ਇੱਕ ਮੰਜੇ 'ਤੇ ਇੱਕ ਬੰਦਾ ਪਿਆ ਹੋਇਆ ਸੀ, ਜਿਹੜਾ ਦੇਖਣ ਨੂੰ ਬਹੁਤ ਹੀ ਬਿਮਾਰ ਲੱਗ ਰਿਹਾ ਸੀ। ਉਸ ਨੂੰ ਦੇਖ ਕੇ ਉਹਦੀ ਉਮਰ ਦਾ ਕੋਈ ਅੰਦਾਜ਼ਾ ਨਹੀਂ ਸੀ ਲਗਾ ਸਕਦਾ। ਉਹ ਕਾਫੀ ਕਮਜ਼ੋਰ ਤੇ ਬੁੱਢਾ ਲੱਗ ਰਿਹਾ ਸੀ। ਸੋਨੀਆ ਵਿਨੋਦ ਦੇ ਕੋਲ ਜਾ ਕੇ ਕਹਿਣ ਲੱਗਦੀ ਹੈ ਕਿ ਵਿਨੋਦ, ਤੁਹਾਡੀ ਇਹ ਹਾਲਤ ਕਿਵੇਂ ਦੀ ਹੋ ਗਈ ਹੈ? ਜਿਵੇਂ ਹੀ ਵਿਨੋਦ ਸੋਨੀਆ ਦੀ ਆਵਾਜ਼ ਸੁਣਦਾ ਹੈ ਤਾਂ ਇੱਕਦਮ ਉਹਦੇ ਵੱਲ ਦੇਖਦਾ ਹੈ ਤੇ ਹੈਰਾਨ ਰਹਿ ਜਾਂਦਾ ਹੈ। ਵਿਨੋਦ ਨੇ ਸੋਨੀਆ ਨੂੰ ਆਵਾਜ਼ ਤੋਂ ਹੀ ਪਹਿਚਾਣ ਲਿਆ ਸੀ। ਜਿਵੇਂ ਹੀ ਉਹ ਉਹਦੇ ਵੱਲ ਦੇਖਦਾ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ। ਸੋਨੀਆ ਉਸ ਦੀਆਂ ਅੱਖਾਂ ਨੂੰ ਪੂੰਝਦੀ ਹੈ ਤੇ ਤੇ ਸਹਾਰਾ ਦੇ ਕੇ ਉਸ ਨੂੰ ਬਿਠਾ ਦਿੰਦੀ ਹੈ। ਵਿਨੋਦ ਆਪਣੇ ਆਪ ਨੂੰ ਸ਼ਾਂਤ ਕਰਦਾ ਹੈ ਤੇ ਆਪਣੀ ਕੁੜੀ ਨੂੰ ਆਵਾਜ਼ ਦਿੰਦਾ ਹੈ। ਉਹ ਕਹਿੰਦਾ ਹੈ ਕਿ ਪਾਣੀ ਲੈ ਕੇ ਆ, ਬਾਹਰ ਕੋਈ ਆਇਆ ਹੈ। ਇਸ ਤੋਂ ਬਾਅਦ ਵਿਨੋਦ ਦੀ ਧੀ, ਜਿਸ ਦੀ ਉਮਰ ਛੇ ਸਾਲ ਸੀ, ਉਹ ਬਾਹਰ ਪਾਣੀ ਲੈ ਕੇ ਆਉਂਦੀ ਹੈ ਤੇ ਸੋਨੀਆ ਨੂੰ ਪਾਣੀ ਦੇ ਦਿੰਦੀ ਹੈ। ਸੋਨੀਆ ਵਿਨੋਦ ਤੋਂ ਉਸਦੀ ਧੀ ਬਾਰੇ ਪੁੱਛਦੀ ਹੈ, ਇਹ ਕਿਹੜੀ ਕਲਾਸ 'ਚ ਪੜ੍ਹਦੀ ਹੈ? ਵਿਨੋਦ ਦੱਸਦਾ ਹੈ ਕਿ ਮੇਰੇ ਕੋਲ ਇੰਨੇ ਰੁਪਏ ਨਹੀਂ ਹਨ ਕਿ ਮੈਂ ਇਸ ਨੂੰ ਸਕੂਲ ਭੇਜ ਸਕਾਂ। ਸੋਨੀਆ ਉਸ ਨੂੰ ਪੁੱਛਣ ਲੱਗਦੀ ਹੈ ਕਿ ਤੇਰੀ ਹਾਲਤ ਇਸ ਤਰ੍ਹਾਂ ਦੀ ਇੰਨੀ ਖਰਾਬ ਕਿਵੇਂ ਹੋ ਗਈ? ਇਹ ਸੁਣ ਕੇ ਵਿਨੋਦ ਉਸ ਨੂੰ ਕਹਿਣ ਲੱਗਦਾ ਹੈ ਕਿ ਸੋਨੀਆ, ਮੇਰੇ ਕੁਝ ਇਸ ਤਰ੍ਹਾਂ ਦੇ ਦੋਸਤ ਬਣ ਗਏ ਸੀ ਜਿਹੜੇ ਮੇਰੇ ਦੋਸਤ ਨਾ ਹੋ ਕੇ ਮੇਰੇ ਦੁਸ਼ਮਣ ਸੀ। ਉਹਨਾਂ ਦੇ ਕਰਕੇ ਹੀ ਇਹ ਸਭ ਕੁਝ ਹੋਇਆ। ਇਹ ਸਭ ਦਾ ਪਤਾ ਮੈਨੂੰ ਉਦੋਂ ਲੱਗਿਆ ਜਦੋਂ ਮੇਰੇ ਮੰਮੀ ਪਾਪਾ ਦੋਨਾਂ ਦੀ ਮੌਤ ਹੋ ਗਈ ਅਤੇ ਮੈਂ ਘਰ ਵਿੱਚ ਇਕੱਲਾ ਰਹਿਣ ਲੱਗਾ। ਮੈਂ ਹੌਲੀ-ਹੌਲੀ ਉਹਨਾਂ ਨੂੰ ਮਿਲਣਾ ਘੱਟ ਕਰਤਾ। ਹੁਣ ਮੈਂ ਘਰ ਵਿੱਚ ਬਿਲਕੁਲ ਹੀ ਇਕੱਲਾ ਰਹਿ ਗਿਆ ਅਤੇ ਤੇਰੇ ਕੋਲ ਵੀ ਨਹੀਂ ਸੀ ਆ ਸਕਦਾ, ਕਿਉਂਕਿ ਜੋ ਕੁਝ ਮੈਂ ਤੇਰੇ ਨਾਲ ਕੀਤਾ ਉਸ ਤੋਂ ਬਾਅਦ ਮੈਂ ਤੇਰੇ ਸਾਹਮਣੇ ਕਿਵੇਂ ਆਉਂਦਾ। ਮੈਂ ਤੇਰੇ ਨਾਲ ਬਹੁਤ ਗਲਤ ਕੀਤਾ। ਫਿਰ ਮੈਂ ਇੱਕ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਵਾ ਲਿਆ, ਪਰ ਉਹ ਕੁੜੀ ਬਹੁਤ ਹੀ ਗਲਤ ਸੀ। ਉਹ ਮੈਨੂੰ ਪੂਰੀ ਤਰ੍ਹਾਂ ਨਾਲ ਬਰਬਾਦ ਕਰ ਗਈ। ਵਿਆਹ ਤੋਂ ਦੋ ਸਾਲ ਬਾਅਦ ਹੀ ਸਾਡਾ ਤਲਾਕ ਹੋ ਗਿਆ।
ਉਦੋਂ ਤੱਕ ਇਹ ਬੱਚੀ ਵੀ ਹੋ ਗਈ ਸੀ। ਤਲਾਕ ਵਿੱਚ ਹਰਜਾਨੇ ਦੇ ਤੌਰ 'ਤੇ ਉਹ ਮੈਥੋਂ ਇੱਕ ਮੋਟੀ ਰਕਮ ਲੈ ਲੈਂਦੀ ਹੈ ਅਤੇ ਚਲੀ ਜਾਂਦੀ ਹੈ। ਉਸ ਤੋਂ ਬਾਅਦ ਮੈਂ ਇਸ ਬੱਚੀ ਦੀ ਦੇਖਭਾਲ ਕਰਨ ਲੱਗਦਾ ਹਾਂ, ਪਰ ਮੇਰੇ ਕੋਲ ਹੁਣ ਖਾਣ ਪਕਾਉਣ ਲਈ ਕੁਝ ਨਹੀਂ ਬਚਿਆ। ਇੱਕ ਪ੍ਰਾਪਰਟੀ ਡੀਲਰ ਨਾਲ ਗੱਲ ਕੀਤੀ ਹੈ, ਉਹ ਦੁਕਾਨ ਤੇ ਇਹ ਘਰ ਦਾ ਸੌਦਾ ਕਰਵਾ ਦੇਵੇਗਾ। ਪੈਸਿਆਂ ਨਾਲ ਮੈਂ ਇਲਾਜ ਕਰਵਾਵਾਂਗਾ ਅਤੇ ਆਪਣੀ ਬੱਚੀ ਨਾਲ ਦੁਬਾਰਾ ਜ਼ਿੰਦਗੀ ਸ਼ੁਰੂ ਕਰਾਂਗਾ। ਇਹ ਸਭ ਕੁਝ ਦੱਸਦੇ ਹੋਏ ਵਿਨੋਦ ਰੋਣ ਲੱਗਦਾ ਹੈ। ਇਹ ਸਭ ਗੱਲਾਂ ਦਾ ਸੋਨੀਆ ਨੂੰ ਪਹਿਲਾਂ ਹੀ ਪਤਾ ਸੀ, ਪਰ ਫਿਰ ਵੀ ਉਹ ਸਭ ਕੁਝ ਵਿਨੋਦ ਦੇ ਮੂੰਹੋਂ ਸੁਣਨਾ ਚਾਹੁੰਦੀ ਸੀ। ਵਿਨੋਦ ਆਪਣੇ ਆਪ ਨੂੰ ਸ਼ਾਂਤ ਕਰਦਾ ਹੈ ਤੇ ਸੋਨੀਆ ਨੂੰ ਕਹਿੰਦਾ ਹੈ ਕਿ ਮੇਰਾ ਛੱਡ, ਤੂੰ ਦੱਸ ਕਿਵੇਂ ਹੈ, ਕੀ ਚੱਲ ਰਿਹਾ ਹੈ ਤੇਰੀ ਜ਼ਿੰਦਗੀ ਵਿੱਚ? ਸੋਨੀਆ ਉਸਨੂੰ ਦੱਸਦੀ ਹੈ ਕਿ ਮੈਂ ਤਾਂ ਵਧੀਆ ਢੰਗ ਨਾਲ ਜਿਉ ਰਹੀ ਹਾਂ, ਪਰ ਮੇਰਾ ਪੁੱਤ ਵਾਰ-ਵਾਰ ਮੈਨੂੰ ਪੁੱਛਦਾ ਹੈ ਕਿ ਪਾਪਾ ਕਿੱਥੇ ਹੈ ਤੇ ਪਾਪਾ ਕਦੋਂ ਆਉਣਗੇ। ਮੈਂ ਉਸਨੂੰ ਝੂਠ ਬੋਲ ਰੱਖਿਆ ਹੈ ਕਿ ਤੇਰੇ ਪਾਪਾ ਆਸਟ੍ਰੇਲੀਆ ਗਏ ਹਨ, ਉਹ ਉੱਥੇ ਕੰਮ ਕਰਦੇ ਨੇ ਤੇ ਛੇਤੀ ਤੈਨੂੰ ਮਿਲਣ ਆਉਣਗੇ। ਇਹ ਸੁਣ ਕੇ ਵਿਨੋਦ ਦੀਆਂ ਅੱਖਾਂ ਵਿੱਚ ਇੱਕ ਵਾਰ ਫੇਰ ਪਾਣੀ ਆ ਗਿਆ। ਸੋਨੀਆ ਨੂੰ ਕਹਿਣ ਲੱਗਦਾ ਹੈ ਕਿ ਕਿ ਸੋਨੀਆ, ਜੇ ਤੂੰ ਬੁਰਾ ਨਾ ਮੰਨੇ ਤਾਂ ਕੀ ਮੈਂ ਇੱਕ ਵਾਰ ਆਪਣੇ ਪੁੱਤ ਨੂੰ ਮਿਲ ਸਕਦਾ ਹਾਂ? ਸੋਨੀਆ ਕਹਿਣ ਲੱਗਦੀ ਹੈ ਕਿ ਇੱਕ ਵਾਰੀ ਕੀ, ਤੂੰ ਭਾਵੇਂ ਉਹਦੇ ਕੋਲ ਹੀ ਰਹਿਣ ਲੱਗ ਜਾ, ਮੈਨੂੰ ਕੋਈ ਦਿੱਕਤ ਨਹੀਂ। ਇਹ ਸੁਣ ਕੇ ਵਿਨੋਦ ਸੋਚ ਵਿਚਾਰ ਵਿੱਚ ਪੈ ਜਾਂਦਾ ਹੈ ਤੇ ਸੋਨੀਆ ਕਹਿ ਕੀ ਰਹੀ ਹੈ। ਸੋਨੀਆ ਕਹਿੰਦੀ ਹੈ ਕਿ ਹਾਂ, ਮੈਂ ਸਹੀ ਕਹਿ ਰਹੀ ਹਾਂ, ਜੇ ਤੂੰ ਸੱਚਮੁੱਚ ਆਪਣੇ ਆਪ ਨੂੰ ਸੁਧਾਰ ਲਿਆ ਹੈ ਤਾਂ ਫਿਰ ਤੂੰ ਸਾਡੇ ਨਾਲ ਰਹਿ ਸਕਦਾ ਹੈ। ਇਸ ਬੱਚੀ ਦੀ ਭਵਿੱਖ ਵੀ ਤੈਨੂੰ ਖਰਾਬ ਕਰਨ ਦਾ ਕੋਈ ਹੱਕ ਨਹੀਂ। ਇਹ ਸਭ ਕੁਝ ਕਹਿ ਕੇ ਸੋਨੀਆ ਵਿਨੋਦ ਤੇ ਉਸਦੀ ਧੀ ਨੂੰ ਆਪਣੇ ਨਾਲ ਆਪਣੇ ਘਰ ਲੈ ਆਉਂਦੀ ਹੈ। ਉਹਦਾ ਵੱਡਾ ਘਰ ਦੇਖ ਕੇ ਵਿਨੋਦ ਹੈਰਾਨ ਰਹਿ ਜਾਂਦਾ ਹੈ। ਸੋਨੀਆ ਪਹਿਲਾਂ ਵਿਨੋਦ ਨੂੰ ਡਾਕਟਰ ਕੋਲ ਲੈ ਕੇ ਜਾਂਦੀ ਹੈ ਤੇ ਡਾਕਟਰ ਉਸਨੂੰ ਦਵਾਈ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਖਤਰੇ ਦੀ ਕੋਈ ਗੱਲ ਨਹੀਂ, ਥੋੜ੍ਹੇ ਟਾਈਮ ਵਿੱਚ ਇਹ ਠੀਕ ਹੋ ਜਾਵੇਗਾ। ਉਸਨੇ ਵਿਨੋਦ ਦੀ ਧੀ ਦਾ ਐਡਮਿਸ਼ਨ ਵੀ ਆਪਣੇ ਪੁੱਤ ਦੇ ਸਕੂਲ ਵਿੱਚ ਹੀ ਕਰਵਾ ਦਿੱਤਾ ਸੀ। ਇਸੇ ਤਰ੍ਹਾਂ ਇੱਕ ਸਾਲ ਲੰਘ ਜਾਂਦਾ ਹੈ। ਗਲੀ ਗੁਆਂਢ ਦੇ ਲੋਕ ਉਹਨਾਂ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣ ਲੱਗਦੇ ਹਨ। ਜਦੋਂ ਇਹਨਾਂ ਗੱਲਾਂ ਦਾ ਸੋਨੀਆ ਨੂੰ ਪਤਾ ਲੱਗਦਾ ਹੈ ਤਾਂ ਉਹ ਦੁਬਾਰਾ ਵਿਨੋਦ ਨਾਲ ਵਿਆਹ ਕਰਵਾਉਣ ਦਾ ਫੈਸਲਾ ਕਰ ਲੈਂਦੀ ਹੈ। ਉਹ ਵਿਨੋਦ ਨਾਲ ਦੁਬਾਰਾ ਵਿਆਹ ਕਰਵਾ ਲੈਂਦੀ ਹੈ ਤੇ ਉਸ ਨੂੰ ਇੱਕ ਵਧੀਆ ਕਰਿਆਨੇ ਦੀ ਦੁਕਾਨ ਖੋਲ੍ਹ ਦਿੰਦੀ ਹੈ। ਹੁਣ ਵਿਨੋਦ ਵੀ ਆਪਣੀ ਦੁਕਾਨ 'ਤੇ ਦਿਨ ਰਾਤ ਮਿਹਨਤ ਕਰਦਾ ਹੈ। ਜਦੋਂ ਵੀ ਉਸ ਨੂੰ ਪੁਰਾਣੀਆਂ ਗੱਲਾਂ ਯਾਦ ਆਉਂਦੀਆਂ ਨੇ, ਉਹ ਸੋਨੀਆ ਤੋਂ ਮਾਫ਼ੀ ਮੰਗਣ ਲੱਗਦਾ ਹੈ। ਸੋਨੀਆ ਉਸ ਨੂੰ ਹਰ ਵਾਰ ਇਹੀ ਕਹਿੰਦੀ ਹੈ ਕਿ ਪੁਰਾਣੀਆਂ ਗੱਲਾਂ ਛੱਡ ਕੇ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ। ਦੋਨੇ ਪਤੀ ਪਤਨੀ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਨ ਲੱਗਦੇ ਨੇ। ਜਦੋਂ ਵੀ ਉਹ ਆਪਣੇ ਪੁਰਾਣੇ ਘਰੇ ਜਾਂਦੇ ਨੇ ਤਾਂ ਲੋਕ ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਨੇ। ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ।